ਹੈਲੋ ਦੋਸਤੋ, ਇੱਕ ਵਾਰ ਤੋਂ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਕੁਝ ਖਾਸ ਗੱਲਾਂ ਬਾਤਾਂ ਲੈ ਕੇ। ਇਸ ਵਕਤ ਅਸੀਂ ਮੌਜੂਦ ਹਾਂ ਲਾਧੂਕਾ ਦੇ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਪਿੰਡਾਂ ਦੇ ਲੋਕਾਂ ਨੇ ਆਪਣਾ ਘਰ ਦਾ ਸਮਾਨ ਆਦਿ ਚੱਕ ਕੇ ਤੇ ਸ਼ਿਫਟ ਕੀਤਾ ਹੋਇਆ ਹੈ ਅਤੇ ਇੱਥੇ ਰਹਿ ਕੇ ਆਪਣਾ ਗੁਜ਼ਾਰਾ ਕਰ ਰਹੇ ਹਨ ਅਤੇ ਆਪਣੇ ਨਾਲ ਪਸ਼ੂ ਡੰਗਰ, ਆਪਣੇ ਮਾਲ ਆਦਿ ਨੂੰ ਵੀ ਇੱਥੇ ਲਿਆਂਦਾ ਗਿਆ ਹੈ। ਔਰ ਇੱਥੇ ਕਾਫੀ ਵੱਖ-ਵੱਖ ਇਲਾਕਿਆਂ ਤੋਂ ਲੋਕ ਵੀ ਪਹੁੰਚ ਰਹੇ ਹਨ, ਜੋ ਕਿ ਇਹਨਾਂ ਦੀ ਸੇਵਾ ਦੇ ਲਈ ਆ ਰਹੇ ਹਨ ਔਰ ਇੱਥੇ ਕਾਫੀ ਪ੍ਰਕਾਰ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਔਰ ਸਰਕਾਰੀ ਸਕੂਲਾਂ ਦੇ ਟੀਚਰਾਂ ਦੇ ਤਰਫੋਂ ਇੱਥੇ ਸੈਮੀਨਾਰ ਲਗਾ ਕੇ ਅਤੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ ਇਸ ਹੜ੍ਹ ਦੇ ਵਿੱਚ ਰਹਿਣ ਬਾਰੇ। ਔਰ ਆਪ ਸਭ ਲਾਈਵ ਤਸਵੀਰਾਂ ਦੇਖ ਸਕਦੇ ਹੋ ਲਾਧੂਕਾ ਮੰਡੀ ਤੋਂ। ਔਰ ਇੱਥੇ ਦੇ ਕਾਫੀ ਦੇ ਹਾਲਾਤ ਮਾੜੇ ਹੋਏ ਹੋਏ ਹਨ, ਜੋ ਕਿ ਇਸ ਦੇ ਨਾਲ ਲੱਗਦੇ ਪਿੰਡ ਜਿਵੇਂ ਕਿ ਲਾਧੂਕਾ ਅਤੇ ਘੁਰਕਾ ਆਦਿ ਇੱਦਾਂ ਦੇ ਕੁਝ ਪਿੰਡ ਹਨ ਜੋ ਕਿ ਬਾਰਡਰ ਏਰੀਆ ਦੇ ਨਾਲ ਲੱਗਦੇ ਹਨ। ਉੱਥੇ ਇਸ ਹੜ੍ਹ ਨੇ ਕਾਫੀ ਜ਼ਿਆਦਾ ਮਾਰ ਕੀਤੀ ਹੋਈ ਹੈ। ਆਪ ਸਭ ਦੇਖ ਸਕਦੇ ਹੋ, ਪਿੰਡ ਦੇ ਹਾਲਾਤ ਹਾਲਾਤ ਖਰਾਬ ਹੋਣ ਕਰਕੇ ਇੱਥੇ ਲੋਕਾਂ ਨੇ ਆ ਕੇ ਆਪਣਾ ਰਹਿਣਾ ਸ਼ੁਰੂ ਕਰ ਦਿੱਤਾ ਹੈ ਅਤੇ ਇੱਥੇ ਕਾਫੀ ਜ਼ਿਆਦਾ ਲੋਕ ਵੀ ਪਹੁੰਚ ਰਹੇ ਹਨ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕੀ ਇਸ ਚੀਜ਼ ਤੋਂ ਪਤਾ ਚੱਲਦਾ ਹੈ ਔਰ ਇਹਨਾਂ ਨਾਲ ਕੁਝ ਜਾਣਕਾਰੀ ਵੀ ਸਾਂਝੀ ਕਰਦੇ ਹਾਂ। ਸਾਡੇ ਨਾਲ ਇਹ ਭਰਾ ਜੋ ਕਿ ਰਾਜਸਥਾਨ ਹਨੂੰਮਾਨਗੜ੍ਹ ਤੋਂ ਚੱਲ ਕੇ ਆਏ ਹੋਏ ਨੇ, ਇਹ ਸਾਡੇ ਵਾਸਤੇ ਬਹੁਤ ਹੀ ਵਧੀਆ ਸੇਵਾ ਕਰ ਰਹੇ ਹਨ ਅਤੇ ਸਾਨੂੰ ਬਹੁਤ ਹੀ ਸਹਿਯੋਗ ਦੇ ਰਹੇ ਹਨ। ਸੋ ਆਪਾਂ ਗੱਲ ਕਰਦੇ ਹਾਂ ਇਸ ਬਾਈ ਸਾਹਿਬ ਨਾਲ। ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਤੁਸੀਂ ਸੇਵਾ ਕਰ ਰਹੇ ਹੋ ਇਸ ਇਲਾਕੇ ਦੇ ਵਿੱਚ ਆ ਕੇ?
ਮੈਂ ਤਾਂ ਬਈ ਇਹੀ ਕਹਿਣਾ ਚਾਹੁੰਦਾ, ਕਿਸੇ ਨੂੰ ਪਰਮਾਤਮਾ ਸੇਵਾ ਦੀ ਲੋੜ ਪਾਵੇ ਨਾ, ਕਿਉਂਕਿ ਸੇਵਾ ਕੋਈ ਸ਼ੌਂਕ ਨਾਲ ਨਹੀਂ ਕਰਾਉਂਦਾ।
ਹਾਂਜੀ।
ਮਾੜਾ ਟਾਈਮ ਆਉਂਦਾ ਤਾਂ ਲੋਕ ਸੇਵਾ ਨੂੰ ਭੱਜਦੇ। ਪਰਮਾਤਮਾ ਕਰੇ ਇਹੋ ਜਿਹੀ ਸੇਵਾ ਦੀ ਲੋੜ ਕਦੇ ਕਿਸੇ ਨੂੰ ਪਵੇ ਹੀ ਨਾ।
ਹਾਂਜੀ।
ਬਾਕੀ ਬਈ ਗੱਲ ਇਹ ਆ ਵੀ ਹਰੇਕ ਬੰਦਾ ਆਪਦੇ ਖੂਨ ਵਾਸਤੇ ਭੱਜਦਾ, ਕਿਤੇ ਨਾ ਕਿਤੇ ਡੀ ਐਨ ਏ ਸਾਰਿਆਂ ਦਾ ਇੱਕ ਹੀ ਹੈ, ਚਾਹੇ ਉਹ ਸੱਤ ਸਮੁੰਦਰ ਪਾਰ ਬੈਠਾ, ਚਾਹੇ ਉਹ ਰਾਜਸਥਾਨ, ਪੰਜਾਬ, ਯੂਪੀ, ਬਿਹਾਰ ਕਿਤੇ ਵੀ ਬੈਠਾ।
ਹਾਂਜੀ। ਹਾਂਜੀ। ਹਾਂਜੀ।
ਸਾਰੇ ਹੀ ਬੰਦੇ ਆਪਦਿਆਂ ਵਾਸਤੇ ਭੱਜੇ ਆ, ਆਪਦਿਆਂ ਨੂੰ ਬਚਾਉਣ ਵਾਸਤੇ ਭੱਜੇ ਆ। ਅਤੇ ਮੈਂ ਇਹ ਚੀਜ਼ ਮੰਨਦਾ ਵੀ ਚਲੋ ਜੇ ਰੱਬ ਨੇ ਕੋਈ ਸਮੱਸਿਆ ਪੈਦਾ ਕਰੀ ਹੈ ਤਾਂ ਉਹਨੇ ਦਿਖਾਇਆ ਵੀ ਹੈ ਵੀ ਤੁਹਾਡੇ ਆਪਦੇ ਕਿੱਥੇ ਕਿੱਥੇ ਬੈਠੇ ਆ, ਹੈ ਨਾ।
ਹਾਂਜੀ ਹਾਂਜੀ।
ਤਾਂ ਇੱਕ ਪਾਸੇ ਮੁਸੀਬਤ ਵੀ ਹੈਗੀ ਹੈ, ਪਰ ਇੱਕ ਪਾਸੇ ਜਿਹੜਾ ਰੰਗ ਬਰੰਗਾ ਪਿਆਰ ਲੋਕਾਂ ਦਾ ਮਿਲ ਰਿਹਾ, ਉਹ ਵੀ ਇੱਕ ਬਹੁਤ ਵੱਡੀ ਚੀਜ਼ ਹੈ, ਜਿਹੜਾ ਇਹ ਵੀ ਸ਼ਾਇਦ ਕਦੇ ਨਹੀਂ ਦੇਖਣਾ ਸੀ ਆਪਾਂ ਜੇ ਇਹ ਚੀਜ਼ ਨਾ ਆਉਂਦੀ ਤਾਂ।
ਇੱਕ ਇਹ ਹੁੰਦਾ ਹੈ ਕਿ ਜਦੋਂ ਆਪਾਂ ਕਿਸੇ ਦੀ ਹੈਲਪ ਕਰਦੇ ਆਪਾਂ ਨੂੰ ਬਹੁਤ ਹੀ ਦਿਲੋਂ ਖੁਸ਼ੀ ਹੁੰਦੀ ਹੈ, ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਹੂੰ ਖੁਸ਼ੀ ਬਾਈ ਸਾਨੂੰ ਤਾਂ ਅਸੀਂ ਤਾਂ ਚਾਅ ਨਹੀਂ ਸਾਡਾ ਲੋਟ ਆਉਂਦਾ। ਅਸੀਂ ਤਿੰਨ ਦਿਨ ਪਹਿਲਾਂ ਗਰਾਹੀਆਂ ਕਰਨ ਲੱਗ ਗਏ ਸੀ ਅਤੇ ਅਸੀਂ ਪਸ਼ੂਆਂ ਦੀ ਦਵਾਈ ਲੈ ਕੇ ਆਏ ਹਾਂ ਇੱਥੇ ਜ਼ਿਆਦਾਤਰ।
ਹਾਂਜੀ।
ਤੁਸੀਂ ਯਕੀਨ ਨਹੀਂ ਮੰਨੋਗੇ, ਅਸੀਂ ਪਿੰਡੋਂ ਚੱਲੇ ਸੀ ਰਾਤ ਨੂੰ ਨੌ ਵਜੇ ਅਤੇ ਗੰਗਾ ਨਗਰ ਤਾਈਂ ਅਸੀਂ ਤੜਕੇ ਦੋ ਵੱਜ ਕੇ ਸੋਲਾਂ ਮਿੰਟ 'ਤੇ ਹਰ ਇੱਕ ਮੈਡੀਕਲ ਖੁੱਲ੍ਹਾ ਸੀਗਾ।
ਹਾਂਜੀ। ਹਾਂਜੀ।
ਘੱਟੋ ਘੱਟ ਅੱਠ ਤੋਂ ਦਸ ਮੈਡੀਕਲਾਂ ਤੋਂ ਅਸੀਂ ਦਵਾਈ ਚੱਕੀ ਹੈ।
ਹਾਂਜੀ।
ਕੋਈ ਬਾਰਾਂ ਵੱਜ ਕੇ ਛੇ ਮਿੰਟਾਂ 'ਤੇ, ਕੋਈ ਇੱਕ ਵੱਜ ਕੇ ਵੀਹ ਮਿੰਟਾਂ 'ਤੇ, ਇਸ ਤਰ੍ਹਾਂ ਅਸੀਂ ਤਿੰਨ ਵਜੇ ਤਾਈਂ ਆਏ ਅਤੇ ਤਿੰਨ ਵਜੇ ਤਾਈਂ ਮੈਡੀਕਲ ਖੁੱਲ੍ਹਾ ਰਿਹਾ। ਦੱਸੋ ਮੈਨੂੰ ਕਿਹੜੀ ਮੰਡੀ 'ਚ ਦੋ ਵਜੇ ਮੈਡੀਕਲ ਖੁੱਲ੍ਹਾ ਹੁੰਦਾ?
ਹਾਂਜੀ ਸਰ।
ਹਰ ਇੱਕ ਬੰਦੇ ਨੂੰ ਚਾਅ ਸੀ, ਹਰ ਇੱਕ ਸੇਵਾਦਾਰ ਨੂੰ। ਇਹ ਨਹੀਂ ਵੀ ਮੈਂ ਜੇ ਇੱਧਰ ਤੁਹਾਨੂੰ ਦੱਸੀ ਜਾਂਦਾ, ਮੇਰੇ ਪਿੱਛੇ ਮੇਰਾ ਪੂਰਾ ਪਿੰਡ ਹੈ, ਮੇਰੀ ਪੂਰੀ ਪੰਚਾਇਤ ਹੈ, ਮੇਰੇ ਪਿੱਛੇ ਮੇਰੇ ਪੂਰੇ ਇਲਾਕੇ ਦੇ ਜਿਹੜੇ ਲੋਕ ਹੈ, ਮੇਰੇ ਨਾਲ ਮੈਡੀਕਲਾਂ ਵਾਲੇ ਆ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਸਮਾਨ ਦੇ ਕੇ ਭੇਜਿਆ ਜਾਂ ਸਾਨੂੰ ਸੇਵਾ ਕਰਨ ਯੋਗ ਭੇਜਿਆ। ਕੋਈ ਨਹੀਂ ਆ ਸਕਦਾ ਉਹਨੇ ਮਾਇਆ ਦਾਨ ਕਰਿਆ, ਜਿਹੜਾ ਆ ਸਕਦਾ ਸੀ ਉਹ ਸਾਡੇ ਭਰਾ ਕੁਛ ਹੋਰ ਵੀ ਇੱਧਰ ਫੀਲਡ ਦੇ ਵਿੱਚ ਹੈਗੇ ਆ ਇਸ ਟਾਈਮ, ਸਾਰਿਆਂ ਨੇ ਸਹਿਯੋਗ ਦਿੱਤਾ।
ਹਾਂਜੀ।
ਅਸੀਂ ਆਪਣੇ ਪਿੰਡ ਨੂੰ ਰਿਪਰੈਜ਼ੈਂਟ ਕਰਨ ਆਏ ਹਾਂ, ਅਸੀਂ ਇਹ ਦੱਸਣ ਆਏ ਹਾਂ।
ਸਾਡੇ ਰਾਜਸਥਾਨ 'ਚੋਂ ਇਹ ਨਹੀਂ ਵੀ ਇਕੱਲੇ ਪੰਜਾਬੀ ਆ ਰਹੇ ਆ, ਸਾਡੇ ਹਿੰਦੂ ਵੀਰ, ਮੁਸਲਮਾਨ ਵੀਰ ਵੀ ਬਹੁਤ ਵੱਧ ਚੜ੍ਹ ਕੇ ਸੇਵਾ ਕਰ ਰਹੇ ਆ, ਉਹ ਵੀ ਆ ਰਹੇ ਆ, ਪੈਸਾ ਵੀ ਆ ਰਿਹਾ, ਦਾਣਾ ਵੀ ਲੈ ਕੇ ਆ ਰਹੇ ਆ ਉਹ।
ਹਾਂ।
ਹਾਂਜੀ।
ਜਿੰਨੀ ਵੀ ਉਹਨਾਂ ਦੀ ਸੇਵਾ ਹੋ ਰਹੀ ਹੈ ਵੱਧ ਚੜ੍ਹ ਕੇ ਕਰ ਰਹੇ ਉਹ ਵੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਪੰਜਾਬ ਦੇ ਤਰਫੋਂ, ਤੁਸੀਂ ਸਾਡੇ ਲਈ ਬਹੁਤ ਸਾਰਾ ਸਹਿਯੋਗ ਕੀਤਾ ਅਤੇ ਸਾਡੀ ਹੈਲਪ ਲਈ ਇੱਥੇ ਪਹੁੰਚੇ।
ਨਹੀਂ ਜੀ, ਬਹੁਤ ਬਹੁਤ
ਸੋ ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ ਜਿੰਨੀ ਤੁਸੀਂ ਹੈਲਪ ਕਰ ਰਹੇ ਹੋ ਸਾਡੀ। ਸੋ ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਖਾਲਸਾ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਏਰੀਆ ਡੁੱਬ ਗਿਆ।
ਹਾਂਜੀ ਹਾਂਜੀ।
ਉਹਨਾਂ ਦੇ ਪੱਠੇ ਤੂੜੀ ਰੁੜ ਗਿਆ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ।
ਉਹਨਾਂ ਕੋਲੇ ਬਸ ਆਟਾ ਤਾਂ ਹੈਗਾ ਘਰੇ ਆਪਦੇ ਡਰਮ ਪਏ ਆ ਖਾਣ ਜੋਗੇ, ਪੱਠਿਆਂ ਤੋਂ ਔਖੇ ਆ, ਅਚਾਰ ਤੋਂ, ਤੇ ਜਾਂ ਜਿਹੜੇ ਗਰੀਬ ਪਰਿਵਾਰ ਦਿਹਾੜੀ ਵਾਲੇ ਆ, ਉਹ ਰਾਸ਼ਨ ਤੋਂ ਔਖੇ।
ਠੀਕ ਹੈ। ਠੀਕ ਹੈ ਜੀ।
ਆਹ ਦੋ ਤਿੰਨ
ਜਿਨ੍ਹਾਂ ਨੇ ਡੇਲੀ ਕਮਾ ਕੇ ਖਾਣਾ ਹੁੰਦਾ ਵਿਚਾਰਿਆਂ ਨੇ, ਕੰਮਕਾਰ ਤਾਂ ਚੱਲਦਾ ਨਹੀਂ।
ਟਰਾਲੀ 'ਚ ਪਿਆ ਸਾਰਾ ਆਹ ਟਰਾਲਾ ਭਰਿਆ ਬਾਈ ਇਸੇ ਸਮਾਨ ਦਾ ਹੀ।
ਠੀਕ ਹੈ, ਠੀਕ ਹੈ ਜੀ।
ਵੀ ਜਿਹੜੀ ਚੀਜ਼ ਨੂੰ
ਕਿਉਂਕਿ ਰਾਸ਼ਨ ਹੁਣ ਜਿਵੇਂ ਅਸੀਂ ਉੱਥੇ ਉਹਦੇ ਹਰੀਕੇ ਸੀ ਨਾ, ਉਹਦੇ ਹੁਣ ਰਾਸ਼ਨ ਬਹੁਤ ਜ਼ਿਆਦਾ ਆ ਗਿਆ ਸੀਗਾ ਜੀ ਹਨਾ।
ਹੂੰ ਉਹ ਫਿਰ ਕਰਨਾ ਪੈਂਦਾ ਵੀਰੇ, ਇੱਥੇ ਵੰਡਾਂਗੇ ਤਾਂ ਵਿਕੂਗਾ ਬਾਹਰ ਜਾ ਕੇ।
ਹਾਂਜੀ, ਹਾਂਜੀ, ਹਾਂਜੀ।
ਫਿਰ ਉਹ ਸਟਾਕ ਲੋਡ ਮੁਤਾਬਕ ਦੇਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਬਾਬਾ ਜੀ ਕਹਿੰਦੇ ਅਸੀਂ ਲਿਸਟਾਂ ਬਣਾਈਆਂ ਹੋਈਆਂ ਪ੍ਰੋਪਰ, ਕਿਹੜੇ ਪਰਿਵਾਰ ਨੂੰ ਕੀ ਕੁਝ ਦੇਤਾ, ਇਹਨਾਂ ਕੋਲ ਬਾ- ਬਕਾਇਦਾ ਪ੍ਰੂਫ ਹੈ ਜੀ।
ਠੀਕ ਹੈ।
ਇਹ ਹੈ ਨਾ, ਪਸ਼ੂਆਂ ਦੀ ਗਿਣਤੀ, ਜਿੰਨੇ ਕੈਂਪ ਆ, ਬੰਦਿਆਂ ਦੀ ਗਿਣਤੀ ਵੀ ਉਸ ਪਰਿਵਾਰ ਦੇ ਕਿੰਨੇ ਬੰਦੇ ਆ।
ਇਹ ਆਪਣਾ ਜੀ ਇਹ ਸਾਰੇ ਬੱਚੇ ਨੇ ਜਿਹੜੇ ਜੀ?
ਇਹ ਬੱਚੇ ਤੋਂ ਟੀਚਰ ਆਏ ਸੀ, ਇਹਨਾਂ ਨੂੰ ਜਗ੍ਹਾ ਛਾਂ ਚਾਹੀਦੀ, ਮੈਂ ਕਿਹਾ ਚੱਲ ਬਹਿ ਜਾਓ।
ਅੱਛਾ, ਠੀਕ ਹੈ।
ਇਹ ਬੱਚਿਆਂ ਨੂੰ ਜਿਵੇਂ ਦੋ ਘੰਟੇ ਤੁਹਾਨੂੰ ਦੱਸਣਗੇ ਕੈਂਪ 'ਚ ਕਿਵੇਂ ਰਹਿਣਾ, ਕੋਈ ਬਾਹਰ ਨਾ ਭੱਜਿਆ ਫਿਰੇ, ਕੋਈ ਚੱਕ ਕੇ ਲੈ ਜੇ, ਉਹ ਚੀਜ਼ਾਂ।
ਟੀਚਰ ਕਲਾਸਾਂ ਲਾਈ
ਬਿਮਾਰੀਆਂ ਤੋਂ ਕਿਵੇਂ ਬਚਣਾ ਇਹ ਤੋਂ ਬਾਅਦ।
ਠੀਕ ਹੈ, ਠੀਕ ਹੈ।
ਉਹ ਵਧੀਆ।
ਇਹ ਆਪਣਾ ਨਹੀਂ ਇਹ ਬ- ਮਤਲਬ ਰੈਸਕਿਊ ਕੀਤੇ ਹੋਏ ਨੇ ਜੀ ਆਪਣਾ?
ਹਾਂ, ਇਸ ਇੱਥੇ ਸਾਰਾ ਕੈਂਪ ਹੈ ਨਾ, ਦੇ ਇੱਥੇ ਹੈਗਾ ਬਾਰਾਂ ਪੰਦਰਾਂ ਸੌ ਤਾਂ ਪਸ਼ੂ ਆ ਆਪਣੇ ਕੋਲੇ।
ਸਾਰੇ ਕੈਂਪ ਅੱਛਾ ਅੱਛਾ।
ਬਾਕੀ ਇਹ ਚਾਰ ਪਿੰਡਾਂ ਦੇ ਬੰਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਪਹਿਲਾਂ ਤਾਂ ਅਸੀਂ ਧੰਨਵਾਦ ਜਾਂ welcome ਕਰਦੇ ਹਾਂ ਗਾਇਕ ਸਾਹਿਬ ਹਰਫ਼ ਚੀਮਾ। ਨਾਮ ਸੁਣਿਆ ਹੈ, ਅਸੀਂ ਪ੍ਰਿੰਸੀਪਲ ਬੰਦੇ ਹਿੰਦੀ ਗਾਣੇ ਕਰਦੇ। ਹਰਫ਼ ਚੀਮਾ ਪੰਜਾਬ ਦਾ ਪ੍ਰਮੁੱਖ ਗਾਇਕ, ਪੰਜਾਬ ਦਾ ਕੀ ਕਵਾਂ, ਦੁਨੀਆ ਦਾ ਪ੍ਰਮੁੱਖ ਗਾਇਕ ਹਰਫ਼ ਚੀਮਾ ਹੁਣ ਤੁਹਾਡੇ ਸਾਹਮਣੇ ਖੁਦ ਹੀ ਬੋਲਣਗੇ, ਦੱਸਣਗੇ ਕਿਉਂ ਆਏ ਨੇ, ਕਿਵੇਂ ਇਹਨਾਂ ਨੂੰ ਆਣਾ ਹੋਇਆ, ਕਿਵੇਂ ਇਹਨਾਂ ਦੇ ਮਨ 'ਚ ਆਵਾਜ਼ ਉੱਠੀ ਹੈ। ਆਪਾਂ ਸਾਰੇ ਬੜੇ ਪਿਆਰ ਦੇ ਨਾਲ ਸੁਣਾਂਗੇ। ਜਿੰਨੇ ਵੀ ਭਾਈ ਸਾਹਿਬ ਦੇ ਨਾਲ ਦੋਸਤ ਮਿੱਤਰ ਆਏ ਨੇ, ਸਾਡੇ ਵੱਲੋਂ ਸਾਰਿਆਂ ਵੱਲੋਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ, welcome ਹੈ। ਆਓ ਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਸ ਜੀ, ਪੰਜਾਬ ਬਹੁਤ ਮੁਸ਼ਕਲ ਦੀ ਘੜੀ ਚੋਂ ਗੁਜ਼ਰ ਰਿਹਾ ਤੇ ਆਪਾਂ ਸਾਰੇ ਬੀਇੰਗ ਪੰਜਾਬੀ ਹੈ ਨਾ, ਤੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਖੜੇ ਆ ਸਾਰੇ ਜਣੇ। ਤੇ ਤੁਸੀਂ ਸਾਰੇ ਭਵਿੱਖ ਹੋ ਸਾਡੇ ਪੰਜਾਬ ਦਾ ਪੁੱਤ ਨਾ, ਤੇ ਤੁਹਾਡੀ ਸਾਰਿਆਂ ਦੀ ਜ਼ਿਆਦਾ ਫਿਕਰ ਹੁੰਦੀ ਆ, ਕਿਉਂਕਿ ਫੇਰ ਵੀ ਇਹ ਹੁੰਦਾ ਵੀ ਆਪਾਂ ਸਾਰੇ ਜਿਹੜੇ ਅ, ਮੇਰੀ ਉਮਰ ਦੇ ਨੇ, ਮੇਰੇ ਤੋਂ ਵੱਡੀ ਉਮਰ ਦੀਆਂ ਮੇਰੀਆਂ ਮਾਵਾਂ ਨੇ, ਮੇਰੀਆਂ ਭੈਣਾਂ ਨੇ ਹਨਾ, ਵੀਰ ਨੇ, ਬਜ਼ੁਰਗ ਨੇ, ਸਾਰੇ ਜਾਣੇ ਸਾਡੇ ਵਾਸਤੇ ਫੇਰ ਵੀ ਅਸੀਂ ਜ਼ਿੰਦਗੀ ਹੰਢਾਈ ਹੁੰਦੀ ਆ, ਜ਼ਿੰਦਗੀ ਤੋਂ ਬਹੁਤ ਕੁਝ ਸਿੱਖਿਆ ਹੁੰਦਾ, ਸਾਡੇ ਵਾਸਤੇ ਸੌਖਾ ਹੁੰਦਾ। ਪਰ ਅ, ਤੁਸੀਂ ਛੋਟੇ ਛੋਟੇ ਬੱਚੇ ਹੋ, ਤੁਹਾਡੇ ਵਾਸਤੇ ਬਹੁਤ ਔਖਾ ਹੁੰਦਾ, ਕਿਉਂਕਿ ਆਪਣਾ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਹਲੇ ਸਿੱਖਣੀਆਂ ਹੁੰਦੀਆਂ ਨੇ ਆਹ ਉਮਰ ਦੇ ਵਿੱਚ। ਸੋ ਐਦਾਂ ਦੇ ਹਾਲਾਤਾਂ ਨੂੰ ਫੇਸ ਕਰਨਾ, ਐਦਾਂ ਦੇ ਹਾਲਾਤਾਂ ਵਿੱਚੋਂ ਲੰਘਣਾ ਆਪਦੇ ਆਪ 'ਚ ਹੀ ਬਹੁਤ ਹੱਲਾਸ਼ੇਰੀ ਵਾਲੀ ਗੱਲ ਆ। ਤੇ ਪਹਿਲਾਂ ਤਾਂ ਤੁਸੀਂ ਆਪਣੇ ਲਈ ਤਾੜੀਆਂ ਲਾਓ ਪੁੱਤ ਨਾ, ਤੇ ਕਿਉਂਕਿ ਬਹੁਤ ਹੌਸਲੇ ਵਾਲੀ ਗੱਲ ਆ। ਤੇ ਬਾਕੀ ਤੁਹਾਡੇ ਅਧਿਆਪਕ ਸਾਹਿਬਾਨ ਆਪਦੀਆਂ ਡਿਊਟੀਆਂ ਨੇ, ਆਪਦੇ ਫਰਜ਼ ਨੇ ਜਿਹੜੇ ਨਿਭਾ ਰਹੇ ਨੇ, ਤੁਹਾਨੂੰ ਦੱਸ ਰਹੇ ਨੇ ਤੇ ਮਤਲਬ ਰਾਹ ਦਿਖਾ ਰਹੇ ਨੇ ਤੁਹਾਨੂੰ ਇਸ ਘੜੀ ਦੇ ਵਿੱਚ। ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਮੈਨੂੰ ਲੱਗਦਾ ਵੀ ਸਾਡੇ ਆਪਦੇ ਵੀ ਪਰਿਵਾਰ ਹੁੰਦੇ ਨੇ, ਅਸੀਂ ਸਮਾਂ ਕੱਢਦੇ ਹਾਂ ਜਦੋਂ ਸਾਰੇ ਬੱਚਿਆਂ ਨੂੰ ਆਪਦਾ ਪਰਿਵਾਰ ਗਿਣ ਕੇ ਅਸੀਂ ਨਾ ਤੇ ਉਹਨਾਂ ਨੂੰ ਗਾਈਡੈਂਸ ਦਿੰਦੇ ਹਾਂ, ਆਪਦਾ ਪਰਿਵਾਰ ਸਮਝਦੇ ਹਾਂ। ਸੋ ਇਹ ਬਹੁਤ ਵੱਡਾ ਸੈਕਰੀਫਾਈਸ ਹੁੰਦਾ ਜੀ। ਤੇ ਆਪਣੇ ਟੀਚਰ ਸਾਹਿਬਾਨ ਲਈ ਪੁੱਤ ਜ਼ਰੂਰ ਤਾੜੀਆਂ ਲਾਓ ਤੁਸੀਂ ਸਾਰੇ ਜਾਣੇ ਹਨਾ। ਤੇ ਬਾਕੀ ਮੈਂ ਤਾਂ ਤੁਹਾਨੂੰ ਮਿਲਣ ਆਇਆ ਸਾਰਿਆਂ ਨੂੰ ਹਨਾ, ਇਸ ਦੁੱਖ ਦੀ ਘੜੀ ਦੇ ਵਿੱਚ ਬਸ ਇਹ ਤੁਹਾਨੂੰ ਅਹਿਸਾਸ ਕਰਾਉਣ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਆ, ਚਾਹੇ ਕੋਈ ਗਾਉਣ ਵਾਲਾ, ਚਾਹੇ ਕੋਈ ਸਮਾਜ ਸੇਵੀ ਆ, ਕੋਈ ਵੀ ਬੰਦਾ, ਮਤਲਬ ਆਪਾਂ ਪਹਿਲਾਂ ਪੰਜਾਬੀ ਆ ਨਾ ਸਾਰੇ ਜਾਣੇ, ਅਸੀਂ ਵੀ ਗਾਉਣ ਵਾਲੇ ਬਾਅਦ ਚ ਆ ਪੁੱਤ, ਪਹਿਲਾਂ ਅਸੀਂ ਪੰਜਾਬੀ ਆ। ਮੈਂ ਵੀ ਤੁਹਾਡੇ ਵਾਂਗੂ ਆਈ ਸਰਕਾਰੀ ਸਕੂਲ ਚ ਪੜ੍ਹਿਆ ਥੱਲੇ ਬਹਿ ਕੇ, ਤੇ ਟੀਚਰਾਂ ਤੋਂ ਕੁੱਟ ਖਾਧੀ, ਹੌਲੀ ਹੌਲੀ ਪਾਸ ਹੋ ਗਏ, ਉਦੋਂ ਬਾਅਦ ਚਲੋ ਫਿਰ ਗਾਉਣ ਲੱਗ ਗਏ ਨਾ, ਤੇ ਗਾਣੇ ਗੂਣੇ ਚੱਲ ਗਏ ਤੇ ਮੁੜ ਕੇ ਗਾਉਣ ਵਾਲੇ ਬਣ ਗਏ।
ਕੋਈ ਪੰਜਾਬ ਦੇ ਜਿਵੇਂ ਹਾਲਾਤ ਚੱਲ ਰਹੇ ਹੈ, ਕੋਈ ਸੁਣਨਾ ਸਰ ਕੋਲੋਂ ਜੋ ਹਾਲਾਤਾਂ ਦੇ ਮੁਤਾਬਕ ਸਾਨੂੰ ਵੀ ਸੁਣਾਓ ਜੀ, ਤੁਹਾਨੂੰ ਕੀ ਕੋਈ ਦਰਦ ਭਰਾ ਕੋਈ ਸੁਣਾ ਦਿਓ।
ਜਿਵੇਂ ਜੀ ਆਪਣਾ ਕੁਛ ਗੀਤ ਸਾਡੇ ਜਦੋਂ ਆਪਣਾ ਕਿਸਾਨ ਅੰਦੋਲਨ ਸੀਗਾ ਨਾ, ਉਹਨਾਂ ਦੇ ਮੇਰੇ ਤੇ ਕੰਵਰ ਗਰੇਵਾਲ ਬਾਈ ਦੇ ਨਾ, ਤੇ ਉਸ ਇੱਕ ਗੀਤ ਦੇ ਮੈਂ ਕੁਛ ਬੋਲ ਤੁਹਾਨੂੰ ਸੁਣਾ ਦਿੰਦਾ। ਵੈਸੇ ਅਸੀਂ ਵੀ ਪਤਾ ਕੀ ਹੈ ਸੇਵਾ ਕਰ ਰਹੇ ਹਾਂ, ਪਹਿਲਾਂ ਮੈਂ ਹਰੀਕੇ ਸੀਗਾ ਦੋ ਤਿੰਨ ਦਿਨ ਤੋਂ ਨਾ, ਉਦੋਂ ਪਹਿਲਾਂ ਅਜਨਾਲੇ ਸੀਗੇ, ਤੇ ਉਹ ਪਾਣੀ 'ਚ ਫਿਰਨ ਕਰਕੇ ਸਾਡੇ ਵੀ ਮੇਰੇ ਵੀ ਗਲ ਬੈਠਿਆ ਪਿਆ, ਤੇ ਜਿਹਾ ਜਿਹਾ ਮੈਂ ਤੋਂ ਗਾਇਆ ਗਿਆ ਮੈਂ ਤੁਹਾਡੇ ਲਈ ਪਰ ਜ਼ਰੂਰ ਹਾਂ ਮੈਂ ਗਾਊਂਗਾ।
ਪਰ ਫਿਰ ਵੀ ਤੁਹਾਡੇ ਵਾਸਤੇ ਤੁਸੀਂ ਘਬਰਾਓ ਨਾ, ਤੁਸੀਂ ਟੈਨਸ਼ਨ 'ਚ ਨਾ ਹੋਵੋ। ਸਰ ਨੂੰ ਰਿਕੁਐਸਟ ਕੀਤੀ ਹੈ, ਗੀਤ ਬੋਲਣ ਤੇ ਨਹੀਂ ਦਿਲ ਕਰਦਾ, ਸਮਾਂ ਅਜੋਕੇ ਸਮੇਂ ਵਿੱਚ ਗੀਤ ਤਾਂ ਕਿਹਾ ਤੇ ਕੀ ਕਿਹਾ। ਮੈਂ ਤੁਹਾਨੂੰ ਮਿਲਾਣਾ ਚਾਹ ਰਿਹਾ ਸਾਂ ਕਿਉਂਕਿ ਇਹ ਸਮਾਜ ਸੇਵੀ ਵੀ ਨਾਲ ਹੋ ਗਏ, ਜਿੰਨੇ ਵੀ ਪੰਜਾਬ ਦੇ ਗੀਤਕਾਰ ਹੈ ਮੈਂ ਦੇਖ ਰਿਹਾ ਕੋਈ ਨਾ ਕੋਈ ਇਹ ਜੁੜੇ ਹੋਏ ਆ ਪੰਜਾਬ ਦੀ ਮਿੱਟੀ ਨਾਲ, ਤੇ ਇਹਨਾਂ ਦੀ ਹਾਜ਼ਰੀ ਤਾਂ ਪੈ ਹੀ ਗਈ ਹੈ, ਪਰ ਇੱਕ ਗਾਇਕ ਨੇ ਨਾਲੇ ਸਮਾਜ ਸੇਵੀ ਹੋ ਗਏ, ਤੇ ਉਹ ਗਾਇਕ ਵਜੋਂ ਜੋ ਵੀ ਇਹਨਾਂ ਨੇ ਲਿਖਿਆ ਹੈ, ਅਸੀਂ ਰੱਬ ਅੱਗੇ ਦੁਆ ਕਰਾਂਗੇ ਹਾਲਾਤ ਸਹੀ ਹੋ ਜਾਣਗੇ, ਪਰ ਚੜ੍ਹਦੀਆਂ ਕਲਾਂ 'ਚ ਰੱਖੇ ਰੱਬ ਇਹਨਾਂ ਨੂੰ, ਜਿੱਥੇ ਵੀ ਬੋਲਣ ਗਾਣ ਇਹਨਾਂ ਦਾ ਹੋਰ ਉੱਚਾ ਨਾਮ ਹੋਵੇ, ਸਾਡੇ ਸਾਰਿਆਂ ਵੱਲੋਂ ਇਹ ਦੁਆ ਹੈ। ਤੇ ਮੈਂ ਇਹ ਫਰਮਾਇਸ਼ ਕੀਤੀ ਹੈ ਵੀ ਇਹਨਾਂ ਹਾਲਾਤਾਂ ਪਰੋਂ ਤੁਹਾਡੇ ਮਨ 'ਚ ਕੁਝ ਆ ਰਿਹਾ, ਕੋਈ ਲਾਈਨਾਂ ਆ ਰਹੀਆਂ, ਉਹਨੂੰ ਅਸੀਂ ਗੀਤ ਨਹੀਂ ਕਹਿ ਸਕਾਂਗੇ, ਕਿਉਂਕਿ ਇਹ ਇਹ ਸਾਡਾ ਜਿਹੜਾ ਕੈਂਪ ਹੈ, ਰਾਹਤ ਕੈਂਪ ਹੈ, ਠੀਕ ਹੈ? ਸਾਰੇ ਚੈਨਲ ਦੇਖ ਰਹੇ ਹੈ ਤੇ ਅਸੀਂ ਕਿਧਰੇ ਸਾਨੂੰ ਐਵੇਂ ਨਾ ਕਹਿ ਦਿੱਤਾ ਜਾਵੇ ਵੀ ਇੱਕ ਪਾਸੇ ਤਾਂ ਕੈਂਪ ਚੱਲ ਰਿਹਾ ਹੈ, ਸੇਵਾ ਚੱਲ ਰਹੀ ਹੈ ਤੇ ਹਰਖ ਜੀ ਗੀਤ ਸੁਣਾ ਰਿਹਾ ਹੈ। ਇਹ ਪੂਰਾ ਪੰਜਾਬ ਸੁਣ ਰਿਹਾ ਹੋਵੇਗਾ, ਨੋਟ ਕਰ ਲਓ। ਇਹ ਛੋਟੇ ਛੋਟੇ ਬੱਚਿਆਂ ਦਾ ਜਿਹੜੀ ਕਲਾਸ ਚੱਲ ਰਹੀ ਸੀਗੀ ਵੀ ਇੱਥੇ ਬੱਚੋ ਕਿਵੇਂ ਰਹਿਣਾ ਹੈ, ਕਿਵੇਂ ਸਿੱਖਣਾ ਹੈ, ਕਿਵੇਂ ਦੇਸ਼ ਭਗਤੀ ਪੈਦਾ ਹੁੰਦੀ ਹੈ, ਕਿਵੇਂ ਇਹਨਾਂ ਹਾਲਾਤਾਂ ਵਿੱਚ ਜੀਣਾ ਹੈ, ਉਹਦਾ ਇੱਕ ਪਾਰਟ ਹੈ ਜੋ ਇਹ ਬੋਲਣਗੇ।
ਮਹਿਲਾਂ ਨੂੰ ਦਿੱਤੀ ਟੱਕਰ ਬਾਬਾ ਤੂੰ ਗੜੀਆਂ ਚੋਂ, ਯੋਧੇ ਬਣ ਨਿਤਰਾਂਗੇ ਹੁਣ ਮੁਸ਼ਕਿਲ ਦੀਆਂ ਘੜੀਆਂ ਚੋਂ, ਯੋਧੇ ਬਣ ਨਿਤਰਾਂਗੇ ਹੁਣ ਮੁਸ਼ਕਿਲ ਦੀਆਂ ਘੜੀਆਂ ਚੋਂ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ। ਤੁਸੀਂ ਤੁਸੀਂ ਸਾਰੇ ਪੜੋ ਸ਼ਬਦ ਮੇਰੇ ਨਾਲ। ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ।
ਬਣ ਗਏ ਸਾਡੇ ਲਈ ਕਿਲੇ ਬਣ ਗਏ ਸੜਕਾਂ ਨੇ ਪਾਤਸ਼ਾਹ, ਕਿਲੇ ਬਣ ਗਏ।
ਬੋਲੇ ਸੋ ਨਿਹਾਲ।
ਔਰ ਸਰ ਦੇ ਤਰਫੋਂ ਕੁਝ ਸੇਵਾ ਕੀਤੀਆਂ ਜਾ ਰਹੀਆਂ ਨੇ ਇੱਥੋਂ ਦੇ ਬੱਚਿਆਂ ਲਈ ਔਰ ਸਰ ਨਾਲ ਗੱਲਬਾਤ ਕਰਾਂਗੇ ਇਹਨਾਂ ਸੇਵਾ ਦੇ ਬਾਰੇ ਇਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹਮੇਸ਼ਾ ਜਦੋਂ ਦਾ ਕੈਂਪ ਲੱਗਿਆ ਮੀਡੀਆ ਵਾਲਿਆਂ ਦਾ ਇੰਨਾ ਕੁ ਮੈਂ ਸਾਰਾ ਇਲਾਕਾ ਖੁਸ਼ ਹਾਂ ਵੀ ਤੁਹਾਡੇ ਵੱਲੋਂ ਜੋ ਚੀਜ਼ਾਂ ਦੂਰ ਦੂਰ ਤੱਕ ਦੇਖ ਰਹੇ ਹੈ ਲੋਕ ਤੇ ਨਤੀਜਾ ਤੁਹਾਡੇ ਸਾਹਮਣੇ ਹੈ। ਕੋਈ ਗੁਨਿਆਣਾ ਤੋਂ ਆ ਰਿਹਾ ਹੈ, ਕੋਈ ਰਾਜਸਥਾਨ ਤੋਂ ਆ ਰਿਹਾ ਹੈ, ਯਾਨੀ ਕਾਫੀ ਲੋਕਾਂ ਵਿੱਚ ਪਿਆਰ ਦਿਖ ਰਿਹਾ ਹੈ ਵੀ ਲੋਕ ਚਾਹੁੰਦੇ ਆ ਕਿ ਇਹ ਪਾਣੀ ਸਿਰਫ ਬਾਰਡਰ ਏਰੀਏ 'ਚ ਨਹੀਂ ਆਇਆ, ਲੋਕਾਂ ਦੇ ਜਿਹੜੇ ਦੂਜੇ ਲੋਕ ਹੈ ਉਹਨਾਂ ਨੂੰ ਵੀ ਮੁਸੀਬਤ ਸ਼ੋਅ ਹੋ ਰਹੀ ਹੈ ਤੇ ਉਹ ਆ ਰਹੇ ਹੈ। ਬਾਕੀ ਰਹੀ ਮੇਰੀ ਗੱਲ, ਮੈਂ principal Rajinder, government smart senior secondary school Ladhuka, ਠੀਕ ਹੈ। ਤੁਹਾਡੇ ਪਿਆਰ ਸਦਕਾ ਸਟੇਟ ਅਵਾਰਡ ਵੀ ਦਿੱਤਾ ਹੈ ਪ੍ਰਮਾਤਮਾ ਨੇ ਔਰ ਨੈਸ਼ਨਲ ਅਵਾਰਡ ਵੀ ਮਿਲਿਆ ਹੋਇਆ ਹੈ ਤੇ ਉਹ ਅਵਾਰਡ ਮਿਲਦੇ ਹੈ, ਚੰਗੇ ਕੰਮ ਕੀਤੇ ਹੈ ਔਰ ਸ਼ੁਰੂ ਤੋਂ ਲੱਗ ਕੇ ਹੁਣ ਤੱਕ ਜਿੰਨੀ ਵੀ ਜੋਬ ਹੈ ਬੜੀ ਇਮਾਨਦਾਰੀ ਨਾਲ ਕਰਨਾ, ਬੱਚਿਆਂ ਨੂੰ ਪ੍ਰੇਮ ਕਰਨਾ, ਰੁੱਖਾਂ ਦੀ ਦੇਖਭਾਲ ਕਰਨੀ ਆ, ਕੁਦਰਤੀ ਆਫਤਾਂ ਆ ਜਾਂਦੀਆਂ ਇਹਨਾਂ ਵਿੱਚ ਸ਼ਾਮਲ ਹੋ ਕੇ ਉਹਨਾਂ ਦੇ ਦੁੱਖ ਨੂੰ ਘੱਟ ਕਰਨਾ। ਤੇ ਜੇ ਆਪਾਂ ਅੱਜ ਤੁਸੀਂ ਦੇਖ ਰਹੇ ਸੀ ਇਹ ਕੀ ਸੀਗਾ, ਇਹ ਅਸੀਂ ਤਿੰਨ ਚਾਰ ਦਿਨ ਤੋਂ ਸਾਡੇ ਨਾਲ ਤੁਸੀਂ ਆ ਦੇਖ ਰਹੇ ਹੋ ਮੇਰੇ ਸਕੂਲ ਦੀਆਂ ਪੜ੍ਹੀਆਂ ਬੱਚੀਆਂ ਇੱਥੇ ਆਈਆਂ, ਇਹਨਾਂ ਦੇ ਪਿੰਡਾਂ 'ਚ ਵੀ ਪਾਣੀ ਆ ਗਿਆ, ਕਿਉਂਕਿ ਜਿਹੜੇ ਟੀਚਰਸ ਨੇ ਉਹ ਰਾਹਤ ਕੇਂਦਰਾਂ 'ਚ ਵੀ ਬਿਜ਼ੀ ਹੈ, ਉਹ ਉਧਰ ਬੀਜੀ ਹੈ। ਇਹ ਜੀ ਜਿਹੜੇ ਬੱਚੇ ਹੈ, ਜਿਹੜੇ ਸਾਡੇ ਸਕੂਲੋਂ ਪਤਾ ਹੈ ਕਿ ਮੇਰੇ ਸਕੂਲੋਂ ਅੱਛਾ ਬਣ ਕੇ ਨਿਕਲਿਆ, ਇਹ ਤਿੰਨ ਚਾਰ ਬੱਚੇ ਹੈ। ਨਾਲ ਅਸੀਂ ਡੀਸੀ ਮੈਡਮ ਔਰ ਜੱਜ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਸਾਡੇ ਦੋ ਤਿੰਨ ਹੋ ਗਏ ਸਾਨੂੰ ਇਸ ਤਰ੍ਹਾਂ ਦੀ ਸਕੀਮ ਲਗਾਏ ਨੂੰ, ਤੇ ਪ੍ਰਸ਼ਾਸਨ ਨੇ ਵੀ ਸਾਡਾ ਬਹੁਤ, ਅਸੀਂ ਪ੍ਰਸ਼ਾਸਨ ਤੱਕ ਕਿਹਾ ਤੇ ਕੀ ਕਿਹਾ, ਅਸੀਂ ਵੀ ਡੀਸੀ ਮੈਡਮ ਦੇ ਨੁਮਾਇੰਦੇ ਹੀ ਹਾਂ, ਅਸੀਂ ਉਹਨਾਂ ਦੇ ਸੇਵਾਦਾਰ ਹੀ ਹਾਂ ਤੇ ਅਸੀਂ ਸੇਵਾ ਨਿਭਾ ਰਹੇ ਹਾਂ। ਨਾਲ ਉਹਨਾਂ ਨੇ ਸਾਡੇ ਕੋਲ ਹੈਲਪਲਾਈਨ ਦੇ ਜਿਹੜੀਆਂ ਲੇਡੀਜ਼ ਨੇ ਸਾਨੂੰ ਭੇਜੀਆਂ ਨੇ, ਉਹ ਵੀ ਨਾਲ ਰਹਿਣਗੀਆਂ। ਸਾਡਾ ਮੇਨ ਕੀ ਕੰਮ ਹੈ? ਸਾਡਾ ਕੰਮ ਇਹ ਹੈ ਕਿ ਪਾਣੀ ਤਾਂ ਆਉਣਾ ਚਲੋ ਆ ਗਿਆ, ਕੁਦਰਤੀ ਆਫਤ ਹੈ। ਅੱਜ ਜਿਹੜਾ ਕੈਂਪ ਦਾ ਮਾਹੌਲ ਬਣਿਆ, ਇੱਥੇ ਇੱਕ ਬੱਚਿਆਂ ਨੂੰ ਕੋਈ ਥੋੜ੍ਹਾ ਜਿਹਾ ਇੱਕ ਝੰਜੋੜਨ ਜਿਹੇ ਆਏ ਆ ਵੀ ਇਹ ਜਿਹੜੀ ਮੁਸੀਬਤ ਹੈ, ਇਹ ਕੁਦਰਤੀ ਆਫਤ ਹੁੰਦੀ ਹੈ। ਮਾਂ ਬਾਪ ਨੂੰ ਤੁਹਾਡੇ ਬਹੁਤ ਟੈਨਸ਼ਨ ਹੁੰਦੀਆਂ ਨੇ, ਰਾਸ਼ਨ ਪਾਣੀ ਆ ਰਿਹਾ, ਲੈਣਾ, ਤੁਹਾਡੇ ਤੱਕ ਪਹੁੰਚ ਕਰਨੀ ਹੈ। ਤੁਸੀਂ ਲੋਕਾਂ ਨੇ ਕੈਂਪ ਦੇ ਦੌਰਾਨ ਕਿਵੇਂ ਰਹਿਣਾ ਹੈ, ਰਾਹਤ ਕੈਂਪਾਂ ਵਿੱਚ ਬੱਚਿਆਂ ਨੇ ਕਿਵੇਂ ਰਹਿਣਾ ਹੈ, ਡਿਸਿਪਲਨ ਇੱਥੇ ਤੁਸੀਂ ਕਿਵੇਂ ਦਿਖਾ ਸਕਦੇ ਹੋ। ਇੱਥੇ ਤੁਸੀਂ ਦੇਖ ਰਹੇ ਹੋ ਪਸ਼ੂ ਵੀ ਇੱਥੇ ਹੈ, ਐਨੀਮਲਸ ਵੀ ਹੈ, ਤੇ ਇਹ ਜਿਹੜੇ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਵੀ ਤੁਸੀਂ ਉਹਨਾਂ ਤੋਂ ਦੂਰ ਰਹੋ। ਸਾਫ਼ ਸਫਾਈ ਦੀ ਗੱਲ ਕਰਨ ਆ ਜਾਂਦੇ ਹਾਂ, ਹੈਲਥ ਹਾਈਜੀਨ ਬਾਰੇ ਸਮਝਾ ਦਿੰਦੇ ਹਾਂ, ਔਰ ਇਹਨਾਂ ਕੋਲੋਂ ਛੋਟੇ ਮੋਟੇ ਦੇਸ਼ ਭਗਤੀ ਬਾਰੇ ਕੋਈ ਗੱਲ ਕਰ ਲਈ, ਕੋਈ ਆ ਕੁਦਰਤੀ ਆਫਤ ਬਾਰੇ ਸਮਝਾ ਤਾ, ਕੋਈ ਐਨ ਡੀ ਆਰ ਐਫ ਟੀਮਾਂ ਜਿਹੜੀਆਂ ਆਉਂਦੀਆਂ ਉਹ ਕੀ ਕਰਨ ਆਉਂਦੀਆਂ, ਉਹਨਾਂ ਦਾ ਕੰਮ ਕੀ ਹੁੰਦਾ ਉਹ ਸਮਝਾਤਾ। ਯਾਨੀ ਇਹਨਾਂ ਨੂੰ ਪਤਾ ਹੋਵੇ ਵੀ ਜਿਹੜੀ ਮੁਸੀਬਤ ਆਈ ਹੈ ਉਹਦਾ ਹੱਲ ਕਿਵੇਂ ਕੱਢਣਾ ਹੈ। ਇਹ ਸਾਡਾ ਮੇਨ ਕੰਮ ਹੁੰਦਾ। ਅਸੀਂ ਦਸ ਕੁ ਵਜੇ ਆਉਂਦੇ ਹਾਂ, ਬਾਰਾਂ ਸਾਢੇ ਬਾਰਾਂ ਤੱਕ ਸਾਡੀ ਕਲਾਸ ਕਹੋ, ਮੋਟੀਵੇਸ਼ਨ ਲੈਕਚਰ ਕਹੋ। ਮੇਰੇ ਨਾਲ ਸਾਡੇ ਪ੍ਰਵੀਨ ਸਰ ਨੇ ਜਿਹੜੇ ਕਿ ਸਪੋਰਟਸ ਦੇ ਇੰਚਾਰਜ ਹੁੰਦੇ ਆ ਸਕੂਲ ਦੇ, ਮੇਰੇ ਨਾਲ ਰਾਜਪ੍ਰੀਤ ਸਰ ਹੁੰਦੇ ਆ, ਮੇਰੇ ਨਾਲ ਇੱਕ ਨਵੀਨ ਜੀ ਹੈ।
ਹਾਂਜੀ,
ਤੇ ਤੁਸੀਂ ਦੇਖ ਰਹੇ ਸੀਗੇ ਆਪਾਂ ਕੋਸ਼ਿਸ਼ ਕੀਤੀ ਹੈ ਤਾਂ ਨਾਮਵਰ ਗਾਇਕ ਜਿਹੜਾ ਤੁਸੀਂ ਉਹਦੀ ਇੰਟਰਵਿਊ ਲੈ ਰਹੇ ਸੀ ਸ਼ਾਇਦ, ਹਾਂ ਅਲਫ ਚੀਮਾ ਜੀ, ਦੇਖੋ ਤੁਹਾਡੇ ਸਾਹਮਣੇ ਉਧਰ ਕੈਮਰਾ ਘੁਮਾਈਏ ਤੇ ਉਹ ਦੇਖੋ ਬੁੱਕਸ ਦਾ ਕਰ ਰਹੇ ਸੀਗੇ ਤੇ ਉਹ ਕਿੰਨਾ ਸੋਹਣਾ ਹੈ।
ਚੀਮਾ ਜੀ, ਹਰਫ਼ ਚੀਮਾ ਜੀ। ਹਾਂਜੀ।
ਆਪਾਂ ਉਧਰ ਨੂੰ ਵਧਨੇ ਆ, ਦੇਖਦੇ ਆ, ਉਹ ਬੁੱਕਸ ਵਗੈਰਾ ਲੈ ਕੇ ਆਏ ਨੇ। ਯਾਨੀ ਸਾਡੇ ਉਪਰਾਲੇ ਤੋਂ ਬਾਅਦ ਬੱਚਿਆਂ ਨੂੰ ਹੋਰ ਫਾਇਦੇ ਹੋ ਰਹੇ ਨੇ। ਡੀਸੀ ਮੈਡਮ ਦੀ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ, ਸਾਰੇ ਐਸਐਸਪੀ ਸਾਹਿਬ ਦਾ, ਸਾਡੇ ਵਿਧਾਇਕ ਸਮਨਾ ਜੀ ਦਾ, ਉਹਨਾਂ ਦੇ ਸਦਕਾ ਇਹ ਸਾਰਾ ਕੁਝ ਜਿਹੜਾ ਹੈ ਬੜੇ ਹੀ ਸੁਚੱਜੇ ਢੰਗ ਨਾਲ ਚੱਲ ਰਿਹਾ ਹੈ। ਤੁਹਾਡਾ ਵੀ ਬਹੁਤ ਬਹੁਤ ਇੱਕ ਵਾਰੀ ਫਿਰ ਧੰਨਵਾਦ।
ਹਲੋ ਦੋਸਤੋ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਹਰਫ਼ ਚੀਮਾ ਜੀ, ਜੋ ਕਿ ਇੱਥੇ ਪਹੁੰਚੇ ਹੋਏ ਹਨ ਲਾਧੂਕਾ ਦਾਣਾ ਮੰਡੀ ਦੇ ਵਿੱਚ, ਔਰ ਉਹਨਾਂ ਦੇ ਤਰਫੋਂ ਬੱਚਿਆਂ ਲਈ ਸੇਵਾ ਕੀਤੀ ਜਾ ਰਹੀ ਹੈ, ਜਿੱਦਾਂ ਕਿ ਪੈਨ ਕਾਪੀਆਂ ਦੀ ਸੇਵਾ ਅਤੇ ਕੁਛ ਲੰਗਰ ਪਾਣੀ ਵੀ ਲੈ ਕੇ ਪਹੁੰਚੇ ਹਨ।
ਬੱਚਿਆਂ ਨੇ ਇੱਕ ਫੋਟੋ ਹੋ ਜਾਏਗੀ।
ਸੋ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਸੇਵਾ ਕਰਦੇ ਹੋਏ ਪੰਜਾਬੀ ਇੰਡਸਟਰੀ ਦੇ ਮੁੱਖ ਗਾਇਕ ਹਰਫ਼ ਚੀਮਾ ਜੀ।
ਹਾਂਜੀ।
ਸਰ ਵਾਸਤੇ ਜ਼ੋਰਦਾਰ ਕਲੈਪਿੰਗ।
ਲਾਧੂਕਾ ਅਨਾਜ ਮੰਡੀ ਵਿੱਚ ਬੱਚਿਆਂ ਨੂੰ ਜੋ Principal ਜੋ ਉਹਨਾਂ ਦਾ ਪੂਰਾ ਸਟਾਫ ਅੱਜ ਉਹਨਾਂ ਨੇ ਉਪਰਾਲਾ ਕੀਤਾ ਹੈ ਕਿ ਹੜ੍ਹ ਪੀੜਤ ਬੱਚੇ ਵੀ ਜੋ ਪੜ੍ਹ ਰਹੇ ਨੇ।
Very good.
ਇਹਨਾਂ ਬੱਚਿਆਂ ਦੇ ਲਈ ਜੋ ਕਿ ਸੇਵਾ ਭੇਜੀ ਗਈ ਹੈ ਹਰਫ਼ ਚੀਮਾ ਦੇ ਤਰਫੋਂ, ਔਰ ਹਰਫ਼ ਚੀਮਾ ਜੀ ਵੀ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹੋਏ।
ਹਾਂਜੀ, ਹਰ ਚੀਮਾ ਜੀ, ਤੁਸੀਂ ਦੱਸੋ ਜੀ ਵੀ ਕੀ ਤੁਹਾਨੂੰ ਮਹਿਸੂਸ ਇੱਥੇ ਆ ਕੇ ਹੋਇਆ ਵੀ ਕੀ ਬੱਚਿਆਂ ਨੂੰ?
ਨਹੀਂ, ਬਹੁਤ ਵਧੀਆ ਯਾਰ, ਬੱਚੇ ਮਤਲਬ ਅਹ, ਰਿਲੀਫ ਕੈਂਪ 'ਚ ਨੇ ਤੇ ਆਪਣਾ ਹੌਸਲਾ ਦੇਣਾ ਇਹਨਾਂ ਨੂੰ ਸਾਰਿਆਂ ਨੂੰ ਬੱਚਿਆਂ ਨੂੰ।
ਹਾਂਜੀ, ਅੱਜ ਕਿ ਤੁਸੀਂ, ਹਾਂਜੀ, ਅੱਜ ਕਿੱਥੇ ਤੁਸੀਂ ਪਹੁੰਚੇ ਜੀ?
ਹਾਂਜੀ।
ਅੱਜ ਕਿੱਥੇ ਪਹੁੰਚੇ ਜੀ? ਲਾਧੂਕਾ ਅਨਾਜ ਮੰਡੀ।
ਹਾਂਜੀ, ਲਾਧੂਕਾ ਜੀ ਪਿੰਡ ਆਪਣਾ ਫਾਜ਼ਿਲਕੇ ਚ।
ਹਾਂਜੀ, ਇਹ ਲਾਧੂਕਾ ਅਨਾਜ ਮੰਡੀ ਜੀ, ਫਾਜ਼ਿਲਕਾ ਜ਼ਿਲ੍ਹਾ ਜੀ।
ਹਾਂਜੀ ਹਾਂਜੀ। ਨਾ ਨਾ, ਠੀਕ ਹੈ।
ਸਾਰਾ ਉਤਲੇ ਪਿੰਡਾਂ 'ਚ ਗਏ ਜਿੱਥੇ ਪਾਣੀ ਆਇਆ ਜੀ? ਪਾਣੀ ਜਿੱਥੇ ਆਇਆ ਉੱਥੇ ਗਏ ਜੀ ਪਿੰਡਾਂ ਵਿੱਚ?
ਹਾਂਜੀ ਹਾਂਜੀ, ਹਰੀਕੇ ਜਾ ਕੇ ਆਏ ਪਹਿਲਾਂ, ਅਜਨਾਲੇ ਜਾ ਕੇ ਆਏ, ਅੱਜ ਇੱਥੇ ਫਾਜ਼ਿਲਕੇ ਆਏ ਜੀ।
ਹਾਂਜੀ, Okay sir.
ਦੇਖ ਸਕਦੇ ਹੋ ਲਾਈਵ ਤਸਵੀਰਾਂ
ਦੇਖੋ ਜੀ ਲਾਈਵ ਤਸਵੀਰਾਂ ਦੇ ਚੱਲ ਰਹੀਆਂ ਜੀ। ਉਹਨਾਂ ਦੀ ਸਮੁੱਚੀ ਟੀਮ ਜੋ ਕਾਪੀਆਂ ਕਿਤਾਬਾਂ ਤੇ ਬੱਚਿਆਂ ਨੂੰ ਵੰਡੀਆਂ ਜਾ ਰਹੀਆਂ।
ਪਿੰਡ ਲਾਧੂਕਾ ਮੰਡੀ ਤੋਂ।
ਪ੍ਰਿੰਸੀਪਲ ਲਾਧੂਕਾ ਦੇ ਜੋ
ਪੰਜਾਬੀ ਇੰਡਸਟਰੀ ਦੇ ਸਿੰਗਰ ਹਰਫ਼ ਚੀਮਾ ਜੀ ਵੀ ਇੱਥੇ ਪਹੁੰਚੇ ਹੋਏ ਹਨ ਅਤੇ ਉਹਨਾਂ ਆਪਦੀ ਟੀਮ ਦੇ ਨਾਲ।
ਪੜਾਇਆ ਜਾਏਗਾ।
ਸੋ ਤਹਿ ਦਿਲੋਂ ਧੰਨਵਾਦ ਬਾਈ ਹਰਫ਼ ਚੀਮਾ ਜੀ ਦਾ ਕੀਤਾ ਜਾਂਦਾ ਹੈ।